ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਬਾਈ ਸਭ ਠੀਕ ਠਾਕ ਹੋਏਗੇ। ਸਵੇਰ ਦਾ ਬਾਈ ਸਮਾਂ ਹੋ ਗਿਆ, 4:45 ਵੱਜ ਗਏ। ਮਸ਼ੀਨ ਬੜਕ ਰਹੀ ਆਪਣੀ ਪੂਰੀ ਐਨ। ਘਨੌਰ ਵਾਲਾ ਖੇਤ ਵੱਢ ਰਹੇ ਤੇ ਆਪਾਂ ਸ਼ਾਮ ਆਏ ਤੇ ਬਾਈ ਉਰੇ 5 ਕੁ ਵਜੇ ਲਾਈ ਤੀ ਮਸ਼ੀਨ ਆਪਾਂ ਨੇ। ਤਕਰੀਬਨ 12 ਕੁ ਘੰਟੇ ਮਾ ਆਪਣਾ ਨਿਬੜ ਗਿਆ, ਬੰਨੇ ਰਹਿ ਗਏ ਦੋ ਗੇੜੇ। ਦੇਖੋ, ਰਾਤ ਮੈਂ ਟਰਾਲੀਆਂ ਟਰੂਲੀਆਂ ਕੱਢਦਾ ਰਿਹਾ ਉਧਰ ਉਧਰ, ਹਨੇਰੀ ਜੀ ਆ ਗਈ, ਕੁਛ ਕਣੀਆਂ ਵੀ ਆਈਆਂ, ਪਰ ਵੀਡੀਓ ਵੀਡੀਓ ਬਣੀ ਨਹੀਂ ਰਾਤ ਰੂਤ ਵਾਲੀ। ਬੰਨੇ ਰਹਿ ਗਏ ਬਾਈ ਦੋ ਗੇੜੇ। ਇਹ ਆਪਾਂ ਵੱਢेंगे ਘਰੇ ਜਾ ਕੇ। ਗਵਾਂਢੀ ਕੀ ਵੱਢਣੀ ਤੀ ਬਾਈ, ਉਹ ਲਿਆਇਆ ਤਾ ਖਾਲੀ ਟਰਾਲੀ, ਮੈਂ ਉਹ ਖੜਿਆ ਟਰੈਕਟਰ ਦੇ ਲਾਈਟਾਂ ਬਲ ਰਹੀਆਂ, ਉਹ ਖੜੀ ਖਾਲੀ ਟਰਾਲੀ ਟਰੈਕਟਰ। ਉਹਨੂੰ ਫੋਨ ਕਰਿਆ, ਉਹ ਕਹਿ ਰਿਹਾ ਵੀ ਮੈਨੂੰ ਜਾਣਾ ਪੈ ਗਿਆ ਕਿਤੇ। ਬੰਨੇ ਦੋ ਗੇੜੇ ਲਾ ਕੇ ਪਿੰਡ ਆਪਣੇ ਮਾ 4-5 ਕਿੱਲੇ ਰਹੇ ਵੇ, ਉਹ ਵੱਢੇਂਗੇ ਜਾ ਕੇ। ਲੰਬੜਦਾਰ ਕੇ ਫਰਕ ਉਤਰਾਂਗੇ ਕੁਛ 7-8 ਕਿੱਲੇ, ਉਹ ਵੱਢ ਕੇ ਫਿਰ ਦੁਪਹਿਰੇ ਬਾਅਦ ਦੇਖ ਲੈਂਗੇ, ਵੱਢ ਦੇਂਗੇ ਬਾਈ ਇੱਕ ਜਿਹੜਾ ਰਹਿ ਗਿਆ ਖੇਤ। ਟਰਾਲੀਆਂ ਭਰ ਭਰ ਕੇ ਗੈਲ ਕੀ ਗੈਲ ਆਪਾਂ ਨੇ ਘਰੇ ਲਾਤੀਆਂ ਸ਼ੈੱਡ ਮਾ, ਵੀ ਮੌਸਮ ਖਰਾਬ ਹੈ। ਫੁੱਲ ਹੋ ਗਈ ਉਹ ਵੀ, ਥੋੜੀ ਬਹੁਤੀ ਕਸਰ ਰਹੇਗੀ ਬਾਪੂ। ਲੈ ਬਾਈ, ਦੇਖੋ ਹੋਇਆ ਖੁੱਲਾ ਜਿਹਾ ਪਲਾਟ ਜੇ। ਰਾਤ ਜਿਹੜੇ ਖੜੀ ਤੀ ਕਣਕ ਸਾਰੀ ਵੱਢ ਗਈ, ਉਹ ਰਹਿ ਗਈ ਬਾਈ ਸੁਖਚੈਨ ਵਾਲੀ, ਉਹ ਆਇਆ ਨਹੀਂ, ਨਹੀਂ ਉਹ ਵੀ ਵੱਢ ਦੇਣੀ ਤੀ ਆਪਾਂ ਨੇ ਸਵੇਰੇ। ਮੈਂ ਨਹਾ ਨੂਹ ਕੇ ਪਿੰਡ ਮਸ਼ੀਨ ਲਵਾ ਕੇ ਆਇਆ ਤਾਂ ਟਰਾਲੀ ਰਹਿ ਗਈ ਤੀ 55 ਵਾਲੀ, ਬਾਕੀ ਟਰਾਲੀਆਂ ਬਾਈ ਪਹੁੰਚਾਤੀਆਂ, ਕੋਈ ਸਵੇਰੇ ਲੈ ਗਿਆ, ਕੋਈ ਰਾਤ ਤੇ ਪਹੁੰਚਾਤੀ ਤੀ। ਤੇ ਟਰਾਲੀ ਲੈ ਜਾ ਆਪਾਂ ਇਹ ਪਿੰਡ ਤੋਂ, ਪਹੁੰਚਾਵਾਂ ਮੰਡੀ ਮਾ। ਬਹੁਤ ਸਵਾਦ ਆਇਆ ਬਾਈ ਵਢਾਈ ਕਾ ਖੇਤ ਮਾ। ਇਸ ਮਾ ਕਈ ਸਾਲ ਹੋ ਗਏ, ਮਤਲਬ 12 ਕੁ ਘੰਟੇ ਲੱਗੇ। ਮੈਂ ਐਡਾ ਖੇਤ ਦੇਖ ਲਿਓ, 12 ਘੰਟੇ ਮਸ਼ੀਨ ਖਾਲੀ ਕਰ ਗਈ। ਕਰਮ ਵਾਲੀ ਨੇ ਦਿਨ ਤਾਂ ਚੜ੍ਹਨੋਂ ਨਹੀਂ ਦਿਆ। ਚਲਾਂ ਬਾਈ ਪਿੰਡ ਨੂੰ। ਉਰਲੇ ਪੈਰ ਤੇ ਲਾਉ ਨਹੀਂ ਰਿਹਾ ਵਿਚਾਰਾ, ਮੇਲਾ ਜਾ ਰਿਹਾ ਸੱਪ ਵਾਂਗੂ।
ਰਾਤ ਤੋਂ ਬਾਈ ਪਤਾ ਨਹੀਂ ਟਰੈਕਟਰ ਕੱਢ ਕੁੱਢ ਲੈ ਗਏ, ਟਰਾਲੀ ਆਂਦੀ ਨਾਲ ਹੀ ਫਸ ਗਈ। ਫਸੀ ਵੀ ਕਿਆ, ਪਿੱਛੇ ਨਾ ਰੈਂਪ ਤਾ, ਉਹ ਰੈਂਪ ਤਾਂ ਚੜ੍ਹਾ ਤੇ ਵਿਚਾਰੇ ਨੇ। ਇਹ ਦੇਖੋ ਕਿੰਨਾ ਟੋਆ ਤਾ ਉਰੇ, ਪਾਣੀ ਪੂਣੀ ਲੰਘਿਆ ਵਾ ਜਿਸ ਤਰ੍ਹਾਂ ਰਸਤੇ ਵੱਲੋਂ। ਇਹ ਤੋਂ ਚੜ੍ਹਾ ਦਿਆ, ਉਰੇ ਟਰੈਕਟਰ ਸਲਿੱਪ ਕਰ ਗਿਆ, ਫਿਰ ਟਰਾਲੀ ਦਾ ਟਾਇਰ ਸਲਿੱਪ ਕਰੇ ਵੇ ਮਾਂ ਗਿਰ ਗਿਆ। ਟੱਕਰ ਬਣ ਗਈ, ਕਸੀ ਕੁਸੀ ਐ ਨਹੀਂ ਤੀ ਆਪਣੇ ਪਾ। ਟਰੈਕਟਰ ਬੁਲਾਇਆ ਘਰਾਂ ਦੇ ਦੂਆ, ਨਾਲੇ ਕਸੀ ਮੰਗਾਈ ਹੈ। ਇਹ ਕੱਢਾਂ ਬਾਈ। ਆ ਰਿਹਾ ਟਰੈਕਟਰ। ਜੀਟਰ ਆ ਗਿਆ। ਹੋਰ ਤਾਂ ਇਹ ਕਿਆ ਹਾਲ ਹੈ? ਜੀਟਰ ਆ ਗਿਆ, ਜੀਟਰ ਲੈ ਜਾ ਕੱਢ ਕੇ ਮੈਨੂੰ। ਟਰਾਲੀ ਫਸ ਗਈ ਏ। ਜੇ ਹੌਲੈਂਡ ਹੁੰਦਾ ਫਿਰ ਨਹੀਂ ਫਸੇ ਤੀ। ਇਹ ਤਾਂ ਮੰਨਣ ਯੋਗ ਬਾਤ ਹੈ। ਇਹ ਵਿਚਾਰਾ ਹੌਲਾ, ਟਰਾਲੀ ਕੇ ਹਿਸਾਬ ਤੇ ਹੌਲਾ। ਇਹ ਟਰਾਲੀ ਬੜੀ ਹੋ ਜਾ ਇਸਕੇ ਹਿਸਾਬ ਤੇ। ਚਲੇ ਬਾਈ ਆਪਾਂ ਰਾਜਪੁਰਾ ਮੰਡੀ ਨੂੰ। ਆਹ ਚੱਲ ਰਹੀ ਆਪਣੀ ਲਾਡੋ। ਕਰਮ ਵਾਲੀ ਨੇ ਨੇਰੀਆਂ ਲਿਆ ਰੱਖੀਆਂ। ਬਸ ਨਿਬੜ ਗਿਆ ਅੱਜ, ਕੱਢ ਦੇਂਗੇ ਕਿਤੇ ਹੋਰ। ਕਰਤੀ ਬਾਈ ਖਾਲੀ ਬਾਈਆਂ ਨੇ ਟਰਾਲੀ ਮੰਡੀ ਮਾ। ਪਹਿਲਾਂ ਉਰੇ ਬੋਰੀਆਂ ਦੀਆਂ ਨੇ, ਬੋਰੀਆਂ ਲੱਦੀਆਂ ਟਰੱਕ ਮਾ, ਟਰੱਕ ਗੱਡੀ ਲੱਦ ਕੇ ਫੇਰ ਨੰਬਰ ਲੱਗਿਆ ਤਾ, ਤਾਂ ਕਰਕੇ ਟਾਈਮ ਲੱਗਿਆ ਖਾਸਾ। ਹਿੰਮਤ ਵਿਚਾਰਿਆਂ ਨੇ ਬਹੁਤ ਕਰੀ। ਫਿਰ ਤਾਰ ਦੀ ਬਾਈ, ਟਾਈਮ ਵੀ ਲਗਾ ਬੜੀ ਟਰਾਲੀ ਨੂੰ। ਹੋ ਗਿਆ, ਹੋ ਗਿਆ, ਕਰਾਂਗੇ। ਉਹ ਬਾਈ ਗੇੜੇ ਲਾਣੇ ਕੇ ਚੱਕੋ ਨਹੀਂ ਹੁੰਦੇ ਵੀ ਆ ਰਹੇ ਆ, ਜਾ ਰਹੇ ਆ, ਛੋਟੀ ਛੋਟੀ ਟਰਾਲੀਆਂ ਹੀ ਲੈ ਕੇ, ਜਿਸ ਤਰ੍ਹਾਂ ਪਹਿਲਾਂ ਢੋਈ ਜਾਇਆ ਕਰੇ ਤੇ। ਚਲੋ ਦਾਣੇ ਹੋਣੇ ਚਾਹੀਦੇ ਆ, ਢੋ ਤੋਂ ਲਿਆ ਹੀ ਹੈ ਬੰਦਾ, ਪਰ ਫਿਰ ਵੀ ਬਾਈ ਬੜੇ ਸੰਦੇ ਕੀ ਆਰਾਮਦਾਰੀ ਹੈ ਬਹੁਤ। ਚਲੋ ਜਿਸ ਤਰ੍ਹਾਂ ਮਹਾਰਾਜ ਨੇ ਬਾਈ ਨੇ ਟਰਾਲੀਆਂ ਟਰੂਲੀਆਂ ਦਵਾ ਦੀਆਂ, ਕਈ ਘਰਾਂ ਪਾ ਹੋ ਗਈਆਂ ਯਾਰ, ਰਲ ਮਿਲ ਕੇ ਚੱਲ ਜਾ ਕੰਮ। ਲਿਓ ਜੀ, ਆ ਗਏ ਤੇ ਆਪਾਂ ਟਰਾਲੀ ਖਾਲੀ ਕਰਕੇ ਘਰੇ। ਕੰਬਾਈਨ ਵੀ ਆ ਗਈ ਆਪਣੀ, ਘਰੇ ਕਰ ਰਹੇ ਆ ਸਫਾਈ ਸਫੂਈ। ਆਪਣਾ ਨਿਬੜ ਗਿਆ ਵਢਾਈ ਦਾ, ਮਸ਼ੀਨ ਜਾਏਗੀ ਆਪਣੀ ਨਕੋਦਰ। ਆਪਣਾ ਹੋ ਗਈ ਬਾਈ ਸਾਰੀ ਵਢਾਈ, ਗੰਨੇ ਵਾਲੀ ਰਹਿ ਗਈ। ਨਕੋਦਰ ਜਹਾ ਹਰ ਸਾਲ ਆਪਣਾ ਪੱਕਾ ਠੱਡਾ ਬਣਿਆ ਵਾ ਉੱਥੇ, ਉੱਥੇ ਜਾਏਗੀ। ਹੋਰ ਸੋਨੀ, ਕਿਸ ਤਰ੍ਹਾਂ ਹੈ ਨਾ? ਠੀਕ ਹੈ।
खोल लिया मशीन का टायर, पुली हो री है चेंज, छोटी जी पा दी। किस तरह? हाँ।
ठीक है, बढ़िया है ना।
ਦੇਖੀ, ਚੱਕੀ ਇਹਨੂੰ ਮਾੜਾ ਜਰਾ।
ਲੋਕਾਂ ਦੀ ਮਸ਼ੀਨਾਂ ਚੱਲੀਆਂ, ਸਾਰੀ ਵਿਹਲੀ ਹੋ ਗਈ, ਦੇਖ। यो चीज साफ होई भी होनी चाहिए मशीन की, ਗ੍ਰੈਨ ਚਮਕਦਾ ਹੋਣਾ ਚਾਹੀਦਾ। ਹੋਰ ਤਾਂ ਇਹ ਚਲੇ ਮੰਡੀ ਨੂੰ ਟਰਾਲੀ ਲੈ ਕੇ ਫਿਰ। ਹੋ ਪਾ ਲਈ ਵੀ ਟਰਾਲੀ ਬੜੀ ਆਪਣੇ 855 ਮਾ। ਮਸ਼ੀਨ ਵਾਲਿਆਂ ਨੇ ਬਦਲੀ ਪੁਲੀ ਪਾਲੀ ਆਪਣੀ। ਕਰ ਲਿਆ ਟਾਇਰ ਟੂਰ ਫਿੱਟ। ਹੋ ਗਈ ਫਿਟਿੰਗ, ਥੋੜਾ ਬਹੁਤਾ ਕੰਮ ਰਹਿ ਗਿਆ। ਕਰੋ ਐਨੇ ਸਮਾਨ ਸਮੂਨ ਫਿੱਟ, ਮੈਂ ਆਵਾਂ ਫਿਰ ਲਾ ਕੇ ਗੇੜਾ। ਪਹੁੰਚ ਗਏ ਤੇ ਬਾਈ ਮੰਡੀ ਆਪਾਂ, ਕੰਡਾ ਕਰਾ ਲਿਆ ਬੜਾ। ਰਸ਼ ਜ਼ਿਆਦਾ ਵੀ ਜਗ੍ਹਾ ਹੋਈ ਹੈ। ਉਰੇ ਲਾਵਾਂ ਬੈਕ ਟਰਾਲੀ, ਉਹ ਉੱਥੇ। ਉਹ ਪਹਿਲਾਂ ਵੀ ਉਰੀ ਉਤਰੀ ਤੀ ਬੜੀ, ਉਸੀ ਕੇ ਉੱਪਰ ਉਤਰ ਜਾਏਗੀ ਉਹ ਵੀ। ਦਿੱਲੀ ਤਾਰ ਗਿਆ ਤਾ ਬਾਈ ਪਹਿਲਾਂ ਉਰੇ। ਉਸ ਮਾ ਉਤਰਿਆ ਆਪਣੀ ਮਾ 191 ਕੁਇੰਟਲ। ਇਸ ਮਾ ਥੋੜਾ ਘੱਟ ਹੈ, ਊਣੀ ਹੈ ਟਰਾਲੀ, ਉਹ ਰਸਤੇ ਲੰਬਿਆਂ ਕਰਕੇ ਥੋੜੀ ਹਿਸਾਬ ਕੀ ਭਰੀ ਦਿਆ। ਇਸ ਮਾ ਹੋਏਗਾ 172, 75 ਕੇ ਕਰੀਬ, 175, 75 ਹੋਏਗਾ। ਖੁੱਲ ਗਈ ਬਾਈ। ਇਹਨਾਂ ਦੋ ਟਰਾਲੀਆਂ ਬਾਈ 20-22 ਕਿੱਲਿਆਂ ਦੀ ਕਣਕ ਹੈ। ਦੇਖੋ, ਲਗਭਗ ਢੇਰ ਲਾ ਪਿਆ ਦੋਆਂ ਨੇ ਕਰਮ ਵਾਲੀਆਂ ਨੇ। ਤਾਰੋ ਬਾਈ, ਤਾਰੋ ਹਿੰਮਤ ਗੈਲ। ਹਨੇਰਾ ਹੀ ਹੋ ਗਿਆ। ਚਾਰ ਰਾਤਾਂ ਹੋ ਗਈਆਂ ਨੀਂਦਿਆਂ ਨੂੰ ਬਾਈ, ਅੱਜ ਪੰਜਵੀਂ ਰਾਤ ਹੈ ਵਢਾਈ ਵਾਲਿਆਂ ਨੂੰ। ਪਹਿਲਾਂ ਵੀ ਨੀਂਦੇ ਹੀ ਤੇ ਥੋੜਾ ਹੋਰ ਕੰਮਾਂ ਕਾਰਾਂ ਮਾ ਬਿਜੀ ਤੇ। ਅੱਜ ਦੇਖੋ ਜੇ ਮਿਲਿਆ ਸੋਣਾ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਾਂ ਸਵੇਰੇ ਨਵੀਂ ਵੀਡੀਓ ਮਾ। ਬਣੇ ਰਹੋ ਆਪਣੇ ਚੈਨਲ ਗੈਲ। ਧੰਨਵਾਦ ਜੀ।